ਦੀ ਬਦੌਲਤ ਹੈ ਜੋ ਅੱਜ ਪੂਰਾ ਦੇਸ਼ ਇੰਨੀ ਕਮਜ਼ੋਰ, ਇੰਨੀ ਮਾੜੀ ਓਪੋਜੀਸ਼ਨ ਜਿਹੜੀ ਕਾਂਗਰਸ ਪਾਰਟੀ ਕੇਂਦਰ 'ਚ ਬੈਠੀ ਨਿਭਾ ਰਹੀ ਹੈ, ਉਸੇ ਦਾ ਨਤੀਜਾ ਹੈ ਕਿ ਅੱਜ ਜਿਹੜੇ ਕਾਲੇ ਕਾਨੂੰਨ ਨੇ ਇਹ ਮੋਦੀ ਸਰਕਾਰ, ਭਾਜਪਾ ਜਿਹੜੀ ਕੇਂਦਰ 'ਚ ਰਾਜ ਕਰਦੀ ਸਰਕਾਰ ਹੈ, ਆਪਣੀ ਮਨਮਰਜ਼ੀ ਨਾਲ ਲੈ ਕੇ ਆਂਦੀ।
ਥੋੜਾ ਮਾਈਕ ਨੀਚੇ ਰੱਖਣਾ ਕਰਨ। ਦੋਨੋਂ ਹੀ ਕਰ ਲਓ।
ਜੇ ਕਿਤੇ ਭੋਰਾ ਵੀ ਰਾਹੁਲ ਗਾਂਧੀ ਜੀ ਕੈੜੇ ਹੁੰਦੇ, ਜਿਵੇਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਲੀਡਰ ਆਫ ਓਪੋਜੀਸ਼ਨ ਬਣਾਇਆ ਹੋਇਆ ਕੇਂਦਰ ਦੇ ਵਿੱਚ, ਉਹ ਕੋਈ ਤਾਂ ਚੰਗੀ ਗੱਲ ਕਰੋ, ਕੋਈ ਤਾਂ ਚੱਜ ਦੀ ਗੱਲ ਕਰੋ ਕਿ ਅੱਜ ਵੀ ਤੁਸੀਂ ਉਹੀ ਬਚਕਾਨੀਆਂ ਹਰਕਤਾਂ, ਬੱਚਿਆਂ ਵਾਲੇ ਬਿਆਨ ਦੇਣੇ ਨੇ, ਤੇ ਫਿਰ ਤੁਸੀਂ ਕੀ ਭਾਲਦੇ ਹੋ? ਫਿਰ ਤਾਂ ਜਿਹੜੀ ਸੱਤਾ ਧਿਰ ਪਾਰਟੀ ਹੈ ਉਹ ਆਪਣੀ ਮਨਮਰਜ਼ੀਆਂ ਕਰੂਗੀ। ਉਸ ਤੋਂ ਇਲਾਵਾ ਭਾਜਪਾ ਨੇ ਕੀ ਗੁਜ਼ਾਰੀ? ਅੱਜ ਗਰੀਬ ਦੇ ਪੇਟ ਦੇ ਉੱਤੇ ਲੱਤ ਮਾਰੀ, ਔਰ ਲੱਤ ਵੀ ਐਡੀ ਬੁਰੀ ਤਰ੍ਹਾਂ ਨਾਲ ਮਾਰੀ ਹੈ ਕਿ ਇਹਦੇ 'ਚ ਸਾਡੀ ਸਭ ਤੋਂ ਵੱਡੀ ਜਿਹੜੀ ਐਸਸੀ ਕਮਿਊਨਿਟੀ ਹੈ, ਔਰ ਉਹਦੇ 'ਚ ਵੀ ਸਾਡੀਆਂ ਜ਼ਿਆਦਾਤਰ ਮਤਲਬ ਕਿ ਮਾਵਾਂ ਤੇ ਭੈਣਾਂ, ਜਿਨ੍ਹਾਂ ਨੂੰ ਸਿੱਧਾ ਸਵੈ ਰੁਜ਼ਗਾਰ ਮਿਲਦਾ ਸੀ, ਗਰੰਟਿਡ ਰੁਜ਼ਗਾਰ ਮਿਲਦਾ ਸੀ।
ਕਰਨ ਮਾਈਕ ਪਿੱਛੇ ਕਰਨਾ ਬਰਾਬਰ ਬਰਾਬਰ।
ਇੱਕ ਕਾਨੂੰਨ, ਕਾਲਾ ਕਾਨੂੰਨ ਲਾਗੂ ਕਰਤਾ ਔਰ ਮਨਰੇਗਾ ਖਤਮ ਕਰਤੀ, ਖਤਮ। ਮਾਰਕ ਮਾਈ ਵਰਡਸ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਮਨਰੇਗਾ ਨਹੀਂ ਰਹੀ, ਮਨਰੇਗਾ ਮੁੱਕ ਚੁੱਕੀ ਹੈ, ਮਨਰੇਗਾ ਖਤਮ ਹੋ ਚੁੱਕੀ ਹੈ। ਇਹ ਸਿਰਫ ਤੇ ਸਿਰਫ ਇਹ ਵੀਬੀ ਜੋ ਇਹਨਾਂ ਨੇ ਇੱਕ ਨਵੀਂ ਵਿਕਸਿਤ ਭਾਰਤ ਸਕੀਮ ਕੱਢ ਕੇ ਜੋ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪੂਰੇ ਭਾਰਤ ਨੂੰ, ਪੂਰੇ ਦੇ ਪੂਰੇ ਆਵਾਮ ਨੂੰ, ਇਹ ਬਿਲਕੁਲ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਮੈਂ ਫੇਰ ਤੁਹਾਨੂੰ ਇੱਕ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਮਨਰੇਗਾ ਸਕੀਮ ਜਿਹਦੇ ਸਿਰ ਤੇ ਲੱਖਾਂ ਨਹੀਂ ਕਰੋੜਾਂ ਲੋਕ ਆਪਣੀ ਉਪਜੀਵਿਕਾ ਚਲਾਉਂਦੇ ਸੀ, ਆਪਣਾ ਇਲਾਜ ਕਰਵਾਉਂਦੇ ਸੀ, ਆਪਣੇ ਘਰ ਦਾ ਚੁੱਲ੍ਹਾ ਚਲਾਉਂਦੇ ਸੀ, ਅੱਜ ਦੀ ਡੇਟ ਦੇ ਵਿੱਚੋਂ ਮਨਰੇਗਾ ਸਕੀਮ ਮੋਦੀ ਸਰਕਾਰ ਨੇ, ਭਾਜਪਾ ਸਰਕਾਰ ਨੇ ਫਿਨਿਸ਼ ਕਰਤੀ, ਖਤਮ ਕਰਤੀ।